ਮੈਨੂੰ ਨਾ ਹਜੇ ਵੀ ਯਾਦ ਆ ਜਦੋਂ ਆਪਾਂ ਪਹਿਲੀ ਵਾਰ ਮਿਲੇ ਸੀਗੇ। ਆਹ ਮੇਰੇ ਹਿਸਾਬ ਨਾਲ ਆਪਾਂ ਗਏ ਸੀ, ਕਿੱਥੇ ਗਏ ਸੀਗੇ? ਹਵੇਲੀ। ਫਸਟ ਟਾਈਮ ਆਪਾਂ ਹਵੇਲੀ ਗਏ ਸੀ। ਉਦੋਂ ਦੀਆਂ ਸ਼ਕਲਾਂ 'ਚ ਤੇ ਹੁਣ ਦੀਆਂ ਸ਼ਕਲਾਂ 'ਚ ਕਿੰਨਾ ਫਰਕ ਆ। ਆਹ ਫਸਟ ਟਾਈਮ ਸਾਡੇ ਘਰੇ ਆਏ ਸੀਗੇ, ਆਹ ਆਪਾਂ ਇਹਨਾਂ ਦੇ ਘਰੇ ਆਏ ਸੀਗੇ। ਕਿੰਨਾ ਵਧੀਆ ਸੀਗਾ ਉਹ ਟਾਈਮ। ਪਰ ਇਹ ਵੀ ਟਾਈਮ ਬੜਾ ਵਧੀਆ ਵਾ। ਕਦੋਂ ਚਾਰ ਮਹੀਨੇ ਹੋ ਗਏ ਸਾਡੇ ਵਿਆਹ ਨੂੰ, ਪਤਾ ਹੀ ਨਹੀਂ ਲੱਗਾ। ਤੇ ਮੈਨੂੰ ਤੇ ਨਾ ਵੈਸੇ ਵੀ ਸਜਣ ਸਵਰਨ ਦਾ ਬਹੁਤ ਜ਼ਿਆਦਾ ਸ਼ੌਂਕ ਆ। ਚੂੜੇ ਦਾ ਤੇ ਮੈਨੂੰ ਇੰਨਾ ਜ਼ਿਆਦਾ ਸ਼ੌਂਕ ਸੀ ਨਾ, ਇਸੇ ਕਰਕੇ ਮੈਂ ਸਪੈਸ਼ਲ ਆਪਣੇ ਨਾ ਪਸੰਦ ਦਾ ਚੂੜਾ ਬਣਵਾਇਆ। ਜ਼ਿਆਦਾ ਹੈਵੀ ਤੇ ਨਹੀਂ ਬਣਵਾਇਆ, ਪਰ ਮੈਨੂੰ ਇਸ ਤਰ੍ਹਾਂ ਦਾ ਸਿੰਪਲ ਟ੍ਰੈਡੀਸ਼ਨਲ ਚੂੜਾ ਬੜਾ ਪਸੰਦ ਸੀਗਾ। ਤੇ ਮੈਨੂੰ ਤੇ ਸ਼ੁਰੂ ਤੋਂ ਹੀ ਸ਼ੌਂਕ ਸੀ, ਮੈਂ ਤਿਆਰ ਸ਼ਿਆਰ ਹੋ ਕੇ ਬਸ ਬੈਠੀ ਰਵਾਂ, ਟਿਪ ਟੌਪ ਹੋ ਕੇ ਬਹਿ ਜਾਵਾਂ ਤੇ ਬਸ ਘੁੰਮਾਂ ਫਿਰਾਂ। ਇਹਨਾਂ ਨੂੰ ਤਾਂ ਵੈਸੇ ਮੈਂ ਕਿਹਾ ਵਾ ਆਪਾਂ ਘੁੰਮਣ ਜਾਵਾਂਗੇ ਅੱਜ, ਹਜੇ ਤੱਕ ਇਹਨਾਂ ਦਾ ਕੋਈ ਮੈਨੂੰ ਫੋਨ ਨਹੀਂ ਆਇਆ। ਕਹਿਣ ਤੇ ਦੇ ਸੀਗੇ ਮੈਂ ਤੈਨੂੰ ਫੋਨ ਕਰਾਂਗਾ, ਫੇਰ ਤੂੰ ਰੈਡੀ ਰਹੀਂ। ਰੈਡੀ ਤੇ ਮੈਂ ਪਹਿਲਾਂ ਹੀ ਹੋ ਗਈ ਹਾਂ, ਬਸ ਇਹਨਾਂ ਦੇ ਫੋਨ ਦੀ ਵੇਟ ਕਰਨੀ, ਕਦੋਂ ਫੋਨ ਆਵੇ ਤੇ ਮੈਂ ਬਸ ਇਹਨਾਂ ਦੇ ਨਾਲ ਘੁੰਮਣ ਜਾਵਾਂ। ਕਿੰਨਾ ਮਜ਼ਾ ਆਏਗਾ। ਅੱਜ ਆਪਾਂ ਨਾ ਕਿਤੇ ਦੂਰ ਜਾਵਾਂਗੇ ਘੁੰਮਣ ਵਾਸਤੇ, ਲੌਂਗ ਡਰਾਈਵ ਤੇ ਜਾਵਾਂਗੇ। ਵੇਖਾਂ ਤੇ ਸਹੀ, ਆ ਰੱਖ ਜਾਵਾਂ ਮੈਂ ਇੱਥੇ।
ਕਹਿਣਾ ਚਾਹੁੰਦਾ ਨਹੀਂ ਸੀ ਪਰ ਕਹਿ ਰਿਆਂ ਕਿ ਹੁਣ ਤੂੰ ਉਹ ਨਾ ਰਹੀ, ਉਹ ਨਾ ਰਹੀ। ਕਹਿਣਾ ਚਾਹੁੰਦਾ ਨਹੀਂ ਸੀ ਪਰ ਕਹਿ ਰਿਆਂ ਕਿ ਹੁਣ ਤੂੰ ਉਹ ਨਾ ਰਹੀ, ਉਹ ਨਾ ਰਹੀ।
ਕਿਹਨੂੰ ਖੁਸ਼ ਕਰਨਾ ਪਿਆ?
ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਹਨੂੰ ਖੁਸ਼ ਕਰਨਾ ਪਿਆ?
ਬਸ ਇਸ ਤਰ੍ਹਾਂ ਹੀ ਗੱਡੀ ਲੱਗੇ ਸਾਫ਼ ਕਰਨ।
ਅੱਛਾ, ਲੈ ਫੜ ਚਾਹ ਪੀ ਫਿਰ।
ਆਂਟੀ ਜੀ, ਗੱਡੀ ਤੇ ਸਾਫ਼ ਕਰਨ ਦੋ, ਫਿਰ ਬਾਅਦ ਚ ਆਪਨੇ ਭਾਈ ਨੂੰ ਅੱਜ ਖੁਸ਼ ਕਰ ਦੇਣਾ।
ਉਹ ਭਾਈ ਤੇਰੇ ਨੂੰ ਤਾਂ ਗੱਡੀਆਂ ਨਾਲ ਬਹੁਤ ਪਿਆਰ ਆ, ਤੂੰ ਗੱਡੀ ਮਗਰੋਂ ਸਾਫ਼ ਕਰੀ, ਭਾਈ ਤੇ ਚਮਕਾਉਂਦਾ ਰਹਿੰਦਾ ਗੱਡੀਆਂ ਨੂੰ। ਇਹ ਫੜ, ਪਹਿਲਾਂ ਚਾਹ ਪੀ ਲੈ।
ਰੱਖ ਦੋ ਪੇਲ।
ਬੱਦਲ ਦਾ ਵੀ ਕੋਈ ਭਰੋਸਾ ਨਹੀਂ ਗਾ। ਕੱਪੜੇ ਸੁੱਕ ਜਾਣ ਸੀ, ਇੰਨੇ ਬੜੇ ਕੱਪੜੇ ਧੁੱਪੇ ਐ ਤੇ ਮੈਂ ਕਹਿੰਦੀ ਸੁੱਕ ਜਾਣ ਹੁਣ, ਇੰਨੀ ਮਿਹਨਤ ਲੱਗੀ ਐ।
ਪੁਸ਼ਪਿੰਦਰ, ਕੀ ਕਰਨ ਡਈ ਐ?
ਹਾਂਜੀ। ਬਸ ਕੱਪੜੇ ਠੀਕ ਹੈ, ਬੱਦਲ ਵੇਖੋ ਕਿੰਨਾ ਆ ਗਿਆ।
ਅੱਛਾ।
ਤੇ ਮੈਂ ਕਿਹਾ ਇੰਨਾ ਸਾਬਣ, ਇੰਨੀ ਮਿਹਨਤ ਲੱਗੀ, ਕੱਪੜੇ ਸੁੱਕ ਜਾਣੇ ਚਾਹੀਦੇ।
ਹਾਂ, ਆਹੋ, ਉੱਤੋਂ ਬੱਦਲ ਵੀ ਵਾਕਈ ਬੱਦਲ ਬੜਾ ਬਣਿਆ ਹੋਇਆ ਈ।
ਖਲਾਰ ਜਰ ਪਾਸੇ ਪੂਸੇ ਪਰਤ ਦਿਆਂ। ਹਾਂ, ਪਾਸੇ ਪਰਤ ਦਿਆਂ ਤੇ ਸੁੱਕ ਹਾਂ ਸੁੱਕ ਜਾਣਗੇ ਆ।
ਹਾਂ, ਚਲੋ ਪਾਸੇ ਪਰਤਣਗੇ, ਚੱਲ ਸੁੱਕ ਜਾਣਗੇ, ਮਸ਼ੀਨ ਚੋਂ ਕੱਢੇ ਹੋਏ ਨੇ। ਹਾਂ।
ਤੇ ਹੋਰ ਕੀ।
ਪੁਸ਼ਪਿੰਦਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂਜੀ। ਹਾਂਜੀ, ਦੱਸੋ।
ਨਾ ਕਿਰਨ ਨੂੰ ਨਾ ਥੋੜ੍ਹਾ ਥੋੜ੍ਹਾ ਕੰਮ ਕਿਹਾ ਕਰ ਵੀ ਥੋੜ੍ਹਾ ਥੋੜ੍ਹਾ ਕੰਮ ਕਰਿਆ ਕਰੇ।
ਪਰ ਝਾਈ ਜੀ, ਜੇ ਟਾਈਮ ਕੀ ਹੋਇਆ? ਚਾਰ ਮਹੀਨੇ ਸਾਰੇ ਹੋਏ ਜੇ।
ਹਾਏ ਹਾਏ, ਮੈਂ ਕਦੋਂ ਕਹਿੰਦੀ ਹਾਂ ਕਿ ਚਾਰ ਮਹੀਨੇ ਨਹੀਂ ਹੋਏ, ਪਰ ਹੁਣ ਤੋਂ ਉਹਨੂੰ ਥੋੜ੍ਹੀ ਥੋੜ੍ਹੀ ਆਦਤ ਪਾਵੇਂਗੀ ਤੇ ਸਹੀ ਰਵੇਂਗੀ।
ਹਾਂ,
ਵੀ ਉਹਨੂੰ ਕਿਹਾ ਕਰ, ਚਲੋ ਅੱਜ ਸਾਨੂੰ ਕੱਪੜੇ ਪਏ, ਕੱਪੜੇ ਦੇ ਪਾਸੇ ਉਲਟਾ ਲਿਆ, ਮਾੜਾ ਮੋਟਾ ਚੌਂਕੇ 'ਚ ਵੜ ਗਈ, ਮੇਰਾ ਮਤਲਬ ਸਬਜ਼ੀ ਸੁਬਜ਼ੀ ਦਾ ਕੰਮ ਕਰ ਲਿਆ। ਹੌਲੀ ਹੌਲੀ ਕਵੇਂਗੀ ਤੇ ਤਾਂ ਉਹਨੂੰ ਆਦਤ ਪੈਣੀ ਉਹ ਕੰਮ ਕਰਨ ਦੀ।
ਨਹੀਂ, ਮੈਂ ਕਹਿੰਦੀ ਥੋੜਾ ਟਾਈਮ ਹੋਰ ਵੀ ਜੇ, ਮੁੜ ਕੇ ਸਾਰੀ ਉਮਰ ਕੰਮ ਹੀ ਕਰਨੇ ਆ।
ਉਹ ਤੇਰੀ ਗੱਲ ਮੈਂ ਮੰਨਦੀ ਹਾਂ, ਪਰ ਹੁਣ ਤਾਂ ਕਿਹਾ ਹੋਵੇ ਨਾ ਥੋੜ੍ਹਾ ਥੋੜ੍ਹਾ ਤੇ ਸਹੀ ਰਹੇਗਾ ਇਹ ਕੰਮ। ਪੁਸ਼ਪਿੰਦਰ, ਉਹ ਸਵੇਰੇ ਦੇਖ ਉੱਠਦੀ ਹੈ, ਆਪਣੇ ਕਮਰੇ 'ਚ ਉੱਠ ਕੇ ਨਹਾ ਧੋ ਕੇ ਸਭ ਕੁਝ ਆਪਣੇ ਕਮਰੇ ਵਿੱਚ ਹੀ ਬੈਠ ਜਾਂਦੀ ਹੈ। ਤੇ ਉਹਨੂੰ ਕਿਹਾ ਕਰ ਕਿ ਨਾ ਲੈਂਦੇ ਨੇ, ਬਾਹਰ ਆ, ਕੋਈ ਧੂਫ ਬੱਤੀ ਕਰ, ਕੋਈ ਮੱਥਾ ਟੇਕ, ਕੋਈ ਗੁਰਦੁਆਰੇ ਜਾ। ਜੇ ਹੁਣ ਤਾਂ ਤੂੰ ਆਦਤਾਂ ਪਾਏਂਗੀ ਤੇ ਸਹੀ ਹੈ ਨਾ। ਇਹ ਪੇਕਿਆਂ ਨੇ ਥੋੜ੍ਹੀ ਦੱਸਣਾ ਹੁੰਦਾ, ਇਹ ਤੇ ਤੂੰ ਹੀ ਉਹਨੂੰ ਕਿਹਾ, ਹੌਲੀ ਹੌਲੀ ਕਿਹਾ ਕਰ। ਸੋ ਮੇਰੇ ਮਤਲਬ ਚੱਲ ਉੱਠ ਕੇ, ਚੱਲ ਬਹੁਤਾ ਨਾ ਸੀ, ਚਲੋ ਸਤਿਨਾਮ ਵਾਹਿਗੁਰੂ ਜੋ ਵੀ ਇਹਦਾ ਨੇਮ ਹੈਗਾ ਵਾ, ਮੇਰਾ ਮਤਲਬ ਉਹਨੂੰ ਕਹਿ ਉੱਠ ਕੇ ਕਰਿਆ ਕਰ।
ਚਲੋ ਵੇਖਨੀ ਆ।
ਵੇਖਣਾ ਕੀ ਹੈ, ਤੈਨੂੰ ਹੁਣ ਤੋਂ ਹੀ ਦੱਸੇਂਗੀ, ਆਦਤ ਪਏਗੀ ਉਹਨੂੰ ਕੰਮ ਕੁੰਮ ਕਰਨ ਦੀ ਤੇ ਫੇਰ ਹੀ ਹੈ ਨਾ। ਤੇ ਜੇ ਉਹਨੂੰ ਤੂੰ ਮੇਰਾ ਮਤਲਬ ਬਿਠਾ ਕੇ ਖਵਾ ਤਾ ਤੇ ਫਿਰ ਤੂੰ ਆਪ ਹੀ ਸਗੋਂ ਔਖੀ ਹੋਣਾ। ਤੇ ਹੁਣ ਤੂੰ ਉਹਨੂੰ ਥੋੜ੍ਹਾ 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 ਕੰਮ ਦੱਸਿਆ ਕਰ, ਫਿਰ ਆਪ ਵੀ ਸੌਖੀ ਹੋਏਂਗੀ। ਤੇ ਜਿਸ ਵੇਲੇ ਤੂੰ ਉਹਦੇ ਸਿਰ 'ਤੇ ਜ਼ਿੰਮੇਵਾਰੀ ਸਾਰੀ ਸੁੱਟ ਦਿੱਤੀ ਨਾ ਕੰਮ, ਤੇ ਉਹਨੇ ਕਹਿਣਾ ਫਿਰ ਮੇਰੇ ਕੋਲ ਹੁੰਦਾ ਨਹੀਂ। ਤੇ ਹੁਣ ਤੇ ਚੰਗੀ ਰਹੇਂਗੀ, ਹੁਣ ਤਾਂ ਹੀ ਉਹਨੂੰ ਆਦਤ ਪਾ ਦੇ ਥੋੜ੍ਹਾ ਥੋੜ੍ਹਾ ਕੰਮ ਕਰਨ ਦੀ।
ਝਾਈ ਜੀ, ਮੈਨੂੰ ਚਾਅ ਹੈਗਾ, ਮੇਰੀ ਤੇ ਹਾਲੇ ਰੀਝਾਂ ਹੀ ਨਹੀਂ ਲੱਥੀਆਂ। ਟਾਈਮ ਕੀ ਹੋਇਆ ਦਾ ਵਿਆਹ ਨੂੰ, ਮੈਂ ਹੁਣੇ ਕੰਮ ਲਾ ਦਿਆਂ। ਮੇਰਾ ਨਹੀਂ ਦਿਲ ਕਰਦਾ ਜੀ ਇਹਨੂੰ ਕੰਮ ਤੇ ਲਾਉਣ ਤੇ।
ਚਾਅ ਧੀਏ ਹਰ ਇੱਕ ਨੂੰ ਹੁੰਦਾ ਵੈ, ਇਹ ਨਹੀਂ ਕਿ ਨਹੀਂ ਨਹੀਂ ਚਾਅ ਹੁੰਦਾ। ਵੇਖ, ਜਦੋਂ ਮੈਂ ਵੀ ਤਾਂ ਤੈਨੂੰ ਵਿਆਹ ਕੇ ਲਿਆਂਦਾ ਸੀ ਜਦੋਂ, ਤੇ ਮੇਰਾ ਵੀ ਤਾਂ ਇਕੱਲਾ ਇਕੱਲਾ ਮੁੰਡਾ ਸੀ ਨਾ, ਤੇ ਮੈਂ ਵੀ ਤਾਂ ਤੈਨੂੰ ਕੰਮ ਲਾਇਆ ਸੀ ਨਾ, ਚੱਲ ਮਾੜਾ ਮੋਟਾ ਮਾੜਾ ਮੋਟਾ ਤੈਨੂੰ ਦੱਸਦੀ ਹਾਂ, ਤੇ ਅੱਜ ਤੂੰ ਕਾਮਯਾਬ ਹੋ ਗਈ ਹੈ। ਹੈਂ, ਤੇ ਤੂੰ ਇਸੇ ਕਰਕੇ ਮੈਂ ਤੈਨੂੰ ਕਹਿੰਦੀ ਹਾਂ ਕਿ ਥੋੜ੍ਹਾ ਥੋੜ੍ਹਾ ਥੋੜ੍ਹਾ, ਬਹੁਤਾ ਨਾ ਸੀ, ਥੋੜ੍ਹਾ ਥੋੜ੍ਹਾ ਕੰਮ ਕਿਹਾ ਕਰ ਤੇ ਆਪੇ ਉਹ ਕਰੇਗੀ, ਉਹਨੂੰ ਆਦਤ ਪੈ ਜਾਏਗੀ ਕਰਨ। ਨੂੰਹਾਂ ਧੀਆਂ ਪਿੱਛੋਂ ਨਹੀਂ ਸਿੱਖ ਕੇ ਆਉਂਦੀਆਂ, ਇਹ ਸਾਡੀ ਜ਼ਿੰਮੇਵਾਰੀ ਹੈਗੀ ਹੈ ਕਿ ਅਸੀਂ ਹੁਣ ਤੋਂ ਦੱਸਾਂਗੇ ਤੇ ਉਹਨੂੰ ਪਤਾ ਲੱਗੇਗਾ ਕਿ ਇਹ ਸਾਡਾ ਆਪਣਾ ਘਰ ਹੈ। ਥੋੜ੍ਹਾ ਥੋੜ੍ਹਾ ਉਹਨੂੰ ਦੱਸਿਆ ਕਰ।
ਠੀਕ।
ਸਿਆਣੀ ਸੱਸ ਉਹ ਹੀ ਹੈ ਕਿ ਜਿਹੜੀ ਨੂੰਹ ਧੀ ਨੂੰ ਸਮਝਾਵੇ ਸਭ ਕੁਝ ਕਿ ਧੀਏ ਹੁਣ ਤੇਰਾ ਆਪਣਾ ਘਰ ਹੀ ਹੈ, ਇਹ ਸਾਰੀਆਂ ਜ਼ਿੰਮੇਵਾਰੀਆਂ ਹੁਣ ਤੇਰੇ ਸਿਰ 'ਤੇ ਹੈਗੀਆਂ ਈ।
ਝਾਈ ਜੀ, ਬਿਲਕੁਲ ਸਹੀ ਕਹਿੰਦੇ ਹੋ ਤੁਸੀਂ। ਵਾਕਈ ਸਿਆਣੀ ਸੱਸ ਉਹੀ ਹੈ ਜਿਹੜੀ ਆਂਦਿਆਂ ਨੂੰਹ ਧੀ ਨੂੰ ਸਮਝਾਵੇ ਕਿ ਤੇਰੀ ਜ਼ਿੰਮੇਵਾਰੀ ਕੀ ਹੈ, ਇਹ ਘਰ ਤੇਰਾ ਆਪਣਾ ਵਾ ਤੇ ਇਸ ਲਈ ਇਹਨੂੰ ਥੋੜ੍ਹੇ ਥੋੜ੍ਹੇ ਕੰਮ ਦਿਆ। ਮੈਂ ਤਾਂ ਉਹਨੂੰ ਆਪ ਲਾਡਾਂ 'ਚ ਵਿਗਾੜਨ ਡਈ ਹਾਂ ਤੇ ਔਖੀ ਮੈਂ ਹੀ ਹੋਣਾ ਮੁੜ ਕੇ। ਮੈਂ ਇਸ ਤਰ੍ਹਾਂ ਹੀ ਕਰਾਂਗੀ, ਥੋੜ੍ਹੇ ਥੋੜ੍ਹੇ ਕੰਮ ਦੀ ਜ਼ਿੰਮੇਵਾਰੀ ਪਾਉਂਦੀ ਹਾਂ ਉਹਦੇ 'ਤੇ। ਹਾਂ
ਹਾਂ, ਹੁਣ ਤੋਂ ਹੀ ਪਾਣੀ ਸ਼ੁਰੂ ਕਰ ਦੇ ਥੋੜ੍ਹੀ ਥੋੜ੍ਹੀ।
ਹਾਂ, ਨਹੀਂ, ਹੁਣ ਤੋਂ ਹੀ ਪਾਣੀ ਸ਼ੁਰੂ ਕਰਨੀ ਹੈ।
ਹਾਂ
ਹਾਂ, ਤੇ ਫਿਰ ਉਹ ਕਰੇਗੀ, ਥੋੜ੍ਹਾ ਥੋੜ੍ਹਾ ਕੰਮ ਕਰੇਗੀ।
ਹਾਂ ਹਾਂ,
ਨਹੀਂ ਤੇ ਫਿਰ ਉਹ ਕਹੇਗੀ ਮੈਂ ਕਿੱਥੇ ਆ ਕੇ ਫਸ ਗਈ, ਇੰਨਾ ਕੰਮ ਇੱਕਦਮ ਕਰਾਵਾਂਗੀ ਤੇ।
ਫਸ ਗਈ ਹੈ। ਤਾਂ ਹੀ ਤਾਂ ਤੈਨੂੰ ਮੈਂ ਕਹਿਣ ਡਈ ਹਾਂ ਕਿ ਥੋੜ੍ਹਾ ਥੋੜ੍ਹਾ ਉਹਨੂੰ ਕੰਮ ਦੱਸਿਆ ਕਰ।
ਹਾਂ, ਨਹੀਂ, ਦੱਸਣੀ ਆ, ਦੱਸਣੀ।
ਹਾਂ।
ਅੱਜ ਨਾ ਇੰਸਟਾਗ੍ਰਾਮ ਤੇ ਇਤਨਾ ਸੋਚਦੀ ਹਾਂ ਰੀਲ ਪੋਸਟ ਕਰਦੀ ਹਾਂ। ਨਾਲੇ ਨਾ ਅੱਜ ਮੈਂ ਤਿਆਰ ਵੀ ਹੋਈ ਆ। ਆਹ ਜਿਹੜਾ ਗਾਣਾ ਟ੍ਰੈਂਡਿੰਗ 'ਚ ਹੋਊਗਾ ਨਾ, ਉਹਦੇ ਉੱਤੇ ਬਣਾਵਾਂਗੀ। ਵੇਖ ਤੇ ਸਹੀ ਕਿੱਡੀ ਸੋਹਣੀ ਲੱਗਣ ਦੀ ਮੈਂ। ਲਾ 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 ਨਾ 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 ਨਾ।
ਕਿਰਨ, ਕੀ ਪੁੱਤ, ਕੀ ਕਰਨੀ ਪਈ ਹੈ?
ਹਾਂਜੀ ਮੰਮੀ, ਕੁਛ ਨਹੀਂ, ਬਸ ਫ੍ਰੀ ਹੋ ਕੇ ਬੈਠੀ, ਤਿਆਰ ਹੋ ਕੇ, ਤੇ ਮੈਂ ਕਿਹਾ ਚੱਲ ਰੀਲ ਪੋਸਟ ਕਰ ਦਿੰਦੀ ਇੰਸਟਾਗ੍ਰਾਮ ਤੇ। ਤੁਹਾਨੂੰ ਪਤਾ ਨਾ ਮੈਨੂੰ ਕਿੰਨਾ ਸ਼ੌਂਕ ਆ ਰੀਲ ਬਣਾਉਣ ਦਾ।
ਠੀਕ ਹੈ।
ਹਾਂਜੀ।
ਤੇ ਮੇਰੀ ਗੱਲ ਸੁਣ ਪੁੱਤ। ਪੁੱਤ, ਮੈਂ ਤੈਨੂੰ ਇੱਕ ਦੋ ਗੱਲਾਂ ਕਹਿਣੀਆਂ।
ਦੱਸੋ।
ਤੂੰ ਨਾ ਉੱਠ ਕੇ ਨਾ ਤਿਆਰ ਹੁੰਨੀ ਆ ਨਾ, ਪੁੱਤ ਇੱਥੇ ਨਾ ਬੈਠੀ ਰਿਹਾ ਕਰ।
ਹਾਂਜੀ ਹਾਂਜੀ।
ਉੱਠ ਕੇ ਸਾਡੇ ਘਰ ਬਾਬਾ ਹੀ ਹੈ ਨਾ, ਮੱਥਾ ਟੇਕਿਆ ਕਰ ਪਹਿਲਾਂ, ਧੂਫ ਅਗਰਬੱਤੀ ਕਰਿਆ ਕਰ ਉੱਥੇ, ਹੈਂ। ਤੇ ਫੇਰ ਨਾ ਆਇਆ। ਇਹ ਗੱਲ ਸੁਣ, ਇਹ ਗਲ 'ਚ ਕੁਛ ਨਹੀਂ ਪਾਇਆ ਆ?
ਨ- ਨਹੀਂ ਮੰਮੀ, ਕੁਛ ਨਹੀਂ ਪਾਇਆ।
ਹੈਂ? ਤੇ ਪੁੱਤ, ਤੈਨੂੰ ਮੰਗਲ ਸੂਤਰ ਲੈ ਕੇ ਦਿੱਤਾ ਹੈ?
ਲੈ ਕੇ ਤੇ ਦਿੱਤਾ ਵਾ, ਗੱਲ ਪਤਾ ਕੀ ਹੈ, ਮੇਰੇ ਨਾ ਇਰੀਟੇਸ਼ਨ ਜੀ ਹੋਣ ਲੱਗ ਪਈ ਸੀ ਚੈਨ ਦੇ ਨਾਲ ਤੇ ਮੈਂ ਫਿਰ ਲਾਹ ਦਿੱਤਾ ਤਾਂ ਕਰਕੇ।
ਹਾਂ, ਪਰ ਪਤਾ ਗੱਲ ਕੀ ਹੈ, ਨਵਾਂ ਨਵਾਂ ਵਿਆਹ ਹੈ, ਸੋਹਣਾ ਲੱਗਦਾ ਗਲ 'ਚ ਪਾਇਆ, ਜੇਵਰ ਜੂਵਰ ਪਾਇਆ ਹੋਵੇ ਸੋਹਣਾ ਲੱਗਦਾ। ਚੱਲ ਕੋਈ ਨਹੀਂ, ਪਾ ਲਵੀਂ ਤੂੰ। ਅੱਛਾ, ਤੇ ਤੂੰ ਆ ਮੇਰੇ ਉੱਠ ਕੇ ਨਾ ਪਹਿਲਾਂ ਬਾਹਰ ਜਾ ਕੇ ਦਾਦੀ ਨੂੰ ਇਹ ਸਤਿ ਸ਼੍ਰੀ ਅਕਾਲ ਕਰਿਆ ਕਰ।
ਠੀਕ ਆ ਮੰਮੀ, ਤੁਸੀਂ ਇਹ ਦੱਸੋ ਰੋਟੀ ਪਾਣੀ 'ਚ ਕੀ ਬਣਾਇਆ? ਮੈਨੂੰ ਬੜੀ ਭੁੱਖ ਲੱਗੀ ਆ।
ਮੈਂ ਪੁੱਤ ਬਣਾਉਣੀ ਆ ਨਾਸ਼ਤਾ, ਤੂੰ ਆ ਰਸੋਈ 'ਚ। ਤੇ ਦਾਦੀ ਕਹਿੰਦੇ ਅੱਜ ਮੈਂ ਕਿਰਨ ਦੇ ਹੱਥ ਦੀ ਚਾਹ ਪੀਣੀ ਹੈ, ਤੇ ਮੈਂ ਪਰੌਂਠੀ ਬਣਾਉਣੀ ਆ ਆਲੂ ਵਾਲੀ, ਕਹਿੰਦੇ ਵੀ ਤੇ ਮੈਂ ਤਾਂ ਉਹ ਕੀ ਨਾ ਤੂੰ ਚਾਹ ਬਣਾ ਤੇ ਰਲ ਕੇ ਫਿਰ ਨਾਸ਼ਤਾ ਨਾਲੇ ਸਾਰਿਆਂ ਨੂੰ ਸਰਵ ਕਰ ਦੇ, ਨਾਲ ਆਪ ਖਾ ਲਈ, ਠੀਕ ਹੈ?
ਅੱਛਾ। ਹਾਂਜੀ ਮੰਮੀ, ਠੀਕ ਆ।
ਹਾਂ, ਆ ਤੂੰ ਚਾਹ ਬਣਾ ਫਿਰ ਤੇ ਮੈਂ ਬਣਾਉਣੀ ਆ ਨਾਸ਼ਤਾ, ਠੀਕ ਹੈ ਪੁੱਤ? ਹਾਂ, ਆ ਆ ਜਾ, ਸ਼ਾਬਾਸ਼ ਸ਼ਾਬਾਸ਼, ਆ ਜਾ।
ਠੀਕ ਆ।
ਰੋਜ਼ ਇਸ ਤਰ੍ਹਾਂ ਹੀ ਕਰਨਾ, ਉੱਠ ਕੇ ਮੱਥਾ ਟੇਕਣਾ ਪਹਿਲਾਂ, ਦਾਦੀ ਨੂੰ ਮਿਲਣਾ ਆ ਕੇ, ਤੇ ਫੇਰ ਆ ਕੇ ਰਸੋਈ 'ਚ ਮਿਲਣਾ।
ਹਾਂਜੀ।
ਤੇ ਨਾਲੇ ਆ ਵਾ ਤੇ ਬਾਹਰ ਧਿਆਨ ਰੱਖਿਆ ਕਰ, ਕੱਪੜੇ ਕੁਪੜੇ ਸੁੱਕਣੇ ਪਾਏ ਹੁੰਦੇ ਆ, ਕੋਈ ਪਾਸੇ ਪਰਤ ਦਿੱਤੇ, ਕੋਈ ਸੁੱਕੇ ਤੇ ਲਾਹ ਲਏ, ਇਸ ਤਰ੍ਹਾਂ ਨਿੱਕੇ ਨਿੱਕੇ ਕੰਮ ਕਰਿਆ ਕਰ ਪੁੱਤ, ਠੀਕ ਹੈ?
ਹਾਂਜੀ। ਹਾਂਜੀ।
ਹਾਂ, ਇੱਕ ਗੱਲ ਹੋਰ ਪੁੱਤਰ, ਤੂੰ ਨਾ ਮੈਂ ਜਿਸਲੇ ਉੱਠਣੀ ਆ ਨਾ, ਛੇ ਕੁ ਵਜੇ ਮੈਂ ਉੱਠਣੀ ਆ, ਤੂੰ ਵੀ ਉਸ ਵੇਲੇ ਉੱਠਿਆ।
ਹਾਂਜੀ।
ਚੱਲ ਤੂੰ ਸਾਢੇ ਛੇ ਉੱਠ ਜਾਇਆ ਕਰ, ਅਲਾਰਮ ਲਾ ਲਿਆ ਕਰ ਘੜੀ ਨੂੰ, ਹੈਂ, ਤੇ ਬਾਹਰ ਆਇਆ ਕਰ ਤੇ ਰਲ ਕੇ ਸਵੇਰ ਦੀ ਚਾਹ ਆਪਾਂ ਮਾਵਾਂ ਧੀਆਂ ਇਕੱਠੀਆਂ ਪੀਆ ਕਰਾਂਗੇ, ਨਾਲੇ ਗੱਲਾਂ ਬਾਤਾਂ। ਮੇਰਾ ਤੇ ਸਾਰਾ ਦਿਨ ਘਰ 'ਚ ਬੀਤ ਜਾਂਦਾ, ਮੈਨੂੰ ਗੱਲਾਂ ਕਰਨ ਦਾ ਟਾਈਮ ਨਹੀਂ ਤੇਰੇ ਨਾਲ ਲੱਗਦਾ। ਮੇਰੇ ਮਨ ਦੀ ਰੀਝ ਵਿੱਚ ਹੀ ਰਹਿ ਜਾਂਦੀ, ਮੈਂ ਕੋਈ ਗੱਲ ਨਹੀਂ ਕੀਤੀ ਇਹਦੇ ਨਾਲ।
ਸਾ ਮੰਮੀ, ਸਾਢੇ ਛੇ ਤੇ ਬਹੁਤ ਅਰਲੀ ਆ, ਤੁਹਾਨੂੰ ਪਤਾ ਤੇ ਹੈਗਾ ਵਾ ਮੈਂ ਸਾਢੇ ਅੱਠ ਪੌਣੇ ਨੌ ਵਜੇ ਉੱਠਦੀ ਆ।
ਉਹ ਤਾਂ ਆਦਤ ਪਾਏਂਗੀ ਤੇ ਹੌਲੀ ਹੌਲੀ ਪਏਗੀ ਨਾ ਆਦਤ ਪਾਏ। ਉਹ ਵੇਖ ਗੋਲਡੀ ਵੀ ਚਲਾ ਗਿਆ ਤੈਨੂੰ ਉਡੀਕ ਉਡੀਕ ਕੇ, ਕਹਿੰਦਾ ਉੱਠੀ ਨਹੀਂ, ਮੈਂ ਫਿਰ ਚੱਲਿਆ ਵਾਂ। ਉਹਨੇ ਇਕੱਲਿਆਂ ਨਾਸ਼ਤਾ ਕੀਤਾ, ਉਹਦਾ ਮਨ ਸੀ ਮੈਂ ਤੇਰੇ ਨਾਲ ਕਰਾਂ ਨਾਸ਼ਤਾ। ਤੂੰ ਹਾਂ, ਤੇ ਤੂੰ ਉੱਠ ਜਾਇਆ ਕਰ ਤੇ ਫਿਰ ਇਕੱਠੇ ਨਾਸ਼ਤਾ ਕਰਿਆ ਕਰੋ।
ਹਾਂਜੀ।
ਮੰਮੀ, ਰਾਤ ਨੂੰ ਤੇ ਆਪਾਂ ਸਾਰੇ ਇਕੱਠੇ ਬਹਿ ਕੇ ਰੋਟੀ ਖਾਂਦੇ ਆ। ਤੁਸੀਂ, ਮੈਂ, ਇਹ ਦਾਦੀ ਅੰਮਾ, ਸਾਰੇ ਜਾਣੇ ਇਕੱਠੇ ਹੀ ਹੁੰਨੇ ਆ।
ਪਰ ਤੇ ਦਿਨ ਨੂੰ ਖਾਵਾਂਗੇ ਤਾਂ ਕੋਈ ਹਰਜ ਥੋੜੀ ਹੈ ਪੁੱਤ। ਜਿਹੜਾ ਆਦਮੀ ਨੂੰ ਆਪਣੇ ਹੱਥੀਂ ਔਰਤ ਦੇਵੇ ਨਾ ਬਣਾ ਕੇ, ਤੇ ਉਹ 'ਚ ਮਜ਼ਾ ਹੀ ਕੁਛ ਹੋਰ ਹੁੰਦਾ, ਆਦਮੀ ਖੁਸ਼ ਹੁੰਦਾ ਬੜਾ। ਵੈਸੇ ਵੀ ਕਹਿੰਦੇ ਪਿਆਰ ਦਾ ਰਸਤਾ ਪੇਟ ਤੋਂ ਹੋ ਕੇ ਜਾਂਦਾ, ਵੀ ਆਦਮੀ ਦਾ ਪੇਟ ਭਰਿਆ ਹੋਵੇ ਨਾ, ਜਨਾਨੀ ਦੇ ਹੱਥ ਦੀ ਪਰੌਂਠੀ ਪਰੌਂਠੀ ਖਾ ਕੇ ਤੇ ਖੁਸ਼ ਬਹੁਤ ਹੁੰਦਾ ਈ, ਨਿਹਾਲ ਹੀ ਹੋ ਜਾਂਦਾ।
ਹੂੰ, ਠੀਕ ਆ ਮੰਮੀ।
ਹਾਂ, ਤੇ ਤੂੰ ਆ ਕੇ ਆਪਣੇ ਹੱਥਾਂ ਨਾਲ ਬਣਾਇਆ ਕਰ ਤੇ ਉਹਨੂੰ ਖਵਾਇਆ ਕਰ।
ਠੀਕ ਆ, ਕੋਈ ਗੱਲ ਨਹੀਂ, ਤੁਸੀਂ ਫਿਰ ਜਾਓ, ਮੈਂ ਆਉਂਦੀ ਹਾਂ।
ਹਾਂ, ਤੂੰ ਆ ਜਾ ਫਿਰ ਬਾਹਰ ਤੇ ਮੈਂ ਬਣਾਉਣੀ ਆ, ਤੂੰ ਆ ਕੇ ਚਾਹ ਬਣਾ, ਸਾਰਿਆਂ ਨਾਲੇ ਸਰਵ ਕਰ, ਨਾਲੇ ਆਪ ਹੀ। ਠੀਕ ਹੈ? ਆ ਜਾ ਫਿਰ, ਆ ਜਾ ਮੇਰੇ ਪੁੱਤਰ।
ਆਹ ਕੀ ਹੁਣ ਨਵਾਂ ਡਰਾਮਾ ਵਾ? ਸਾਢੇ ਛੇ ਵਜੇ ਉੱਠਿਆ ਕਰ, ਰੋਟੀ ਬਣਾਇਆ ਕਰ, ਕੱਪੜੇ ਲਾਇਆ ਕਰ, ਆਹ ਕਰ ਲਾ, ਉਹ ਕਰ ਲਾ। ਆਹ ਇੰਨਾ ਬੋਝ ਮੇਰੇ ਸਿਰ ਤੇ ਇਹਨਾਂ ਨੇ ਇੱਕੋ ਦਮ ਪਾ ਦਿੱਤਾ ਵਾ। ਪਹਿਲਾਂ ਤੇ ਕਹਿੰਦੇ ਸੀਗੇ, ਨਾ ਨਾ ਤੂੰ ਕੋਈ ਕੰਮ ਨਾ ਕਰ, ਤੈਨੂੰ ਤੇ ਮੈਂ ਨਾ ਅ, ਪੂਰੀਆਂ ਤੇਰੇ ਤੇ ਰੀਝਾਂ ਲਾਣੀਆਂ ਵਾ। ਤੇ ਹੁਣ ਹੁਣ ਕੀ ਹੋ ਗਿਆ ਇਹਨਾਂ ਨੂੰ? ਵੇਖਿਆ ਨਾ, ਹਜੇ ਚਾਰ ਮਹੀਨੇ ਹੋਏ ਆ, ਇਹਨਾਂ ਨੇ ਆਪਣੇ ਰੰਗ ਵਿਖਾਣੇ ਸਟਾਰਟ ਕਰਤੇ ਆ। ਹਾਏ, ਮੇਰੇ ਤੇ ਹਜੇ ਚਾਅ ਹੀ ਨਹੀਂ ਪੂਰੇ ਹੋਏ ਚੂੜੇ ਦੇ। ਜੇ ਮੈਂ ਭਾਂਡੇ ਧੋਵਾਂਗੀ, ਮੇਰੇ ਚੂੜੇ ਦਾ ਰੰਗ ਨਹੀਂ ਲੱਥ ਜਾਊਗਾ? ਜੇ ਗਰਮੀ ਆ ਗਈ, ਗਰਮੀ ਤੇ ਆਉਣ ਹੀ ਵਾਲੀ ਆ, ਜੇ ਮੈਂ ਰੋਟੀ ਬਣਾਵਾਂਗੀ, ਮੇਰਾ ਪਸੀਨਾ, ਮੇਕਅਪ ਨਹੀਂ ਲੱਥ ਜਾਊਗਾ? ਵਾਲ ਮੇਰੇ ਬੌਂਡਿੰਗ ਕਰਾਏ, ਮੇਰੇ ਵਾਲ ਨਹੀਂ ਖਰਾਬ ਹੋ ਜਾਣਗੇ? ਕੀ ਕਰਾਂ ਮੈਂ, ਕਿਹਦੇ ਨਾਲ ਗੱਲ ਕਰਾਂ? ਮੈਂ ਤੇ ਫਸ ਗਈ ਆ, ਇੰਨਾ ਬੋਝ ਸਹੁਰਿਆਂ ਦਾ, ਕੀ ਕਰਾਂ ਮੈਂ? ਹਾਏ। ਲਾ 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 ਲਾ।
ਕਿਰਨ ਪੁੱਤ, ਇੱਧਰ ਆ।
ਹਾਂਜੀ ਦਾਦੀ।
ਇੱਧਰ ਆ।
ਹਾਂਜੀ।
ਆ ਦੇਖ, ਹੁਣ ਤੂੰ ਜਾਣਦੀ ਉੱਧਰ ਆ ਵੇਖ ਤੇ ਵੇ ਕਿੰਨਾ ਖਲੇਰਾ ਪਿਆ, ਭਾਂਡੇ ਭੁੰਡੇ ਪਏ ਨੇ।
ਹਾਂਜੀ।
ਆ ਦੇਖ, ਤੂੰ ਇੰਝ ਕਰ, ਇਹ ਭਾਂਡੇ ਚੁੱਕ ਤੇ ਉੱਥੇ ਲੈ ਜਾ, ਤੇ ਮਾੜਾ ਮੋਟਾ ਜਿਹੜਾ ਖਲੇਰਾ ਹੈ ਸਾਰਾ ਚੁੱਕ ਦੇ। ਆਵੇ ਮੋਬਾਇਲ ਪਿਆ, ਚੀਜ਼ਾਂ ਪਈਆਂ, ਸਭ ਕੁਝ ਪਿਆ ਹੈ, ਤੇ ਮਾੜਾ ਮੋਟਾ ਹੱਥ ਕਰੀ ਜਾਇਆ ਕਰਨਾ ਕੰਮ ਮਾੜਾ ਮੋਟਾ।
ਭਾਂਡੇ ਮੈਂ ਚੁੱਕਾਂ?
ਹਾਏ ਹਾਏ, ਤੇ ਉਹ ਉੱਥੇ ਰੱਖ ਕੇ ਤੂੰ ਰਸੋਈ ਚੱਲੀ ਤੇ ਐਵੇਂ ਤੂੰ ਰਸੋਈ 'ਚ ਤੇ ਰਸੋਈ 'ਚ ਲੈ ਜਾ ਨਾਲ ਭਾਂਡੇ। ਪੁੱਤਰ, ਸਵੇਰੇ ਉੱਠੀ ਦਾ ਨਾ ਜਿਸ ਵੇਲੇ ਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਚਾਹੀਦੀ।
ਠੀਕ ਆ ਦਾਦੀ ਜੀ।
ਹਾਂ।
ਜਾਵਾਂ ਮੈਂ ਹੁਣ?
ਹਾਂ, ਇਹ ਲੈ ਜਾ ਨਾਲ ਭਾਂਡੇ ਲੈ ਜਾ, ਇਹ ਲੈ ਫੜ।
ਠੀਕ ਆ।
ਇਹ ਲੈ ਜਾ। ਕਿਰਨ ਪੁੱਤ, ਮੇਰੀ ਗੱਲ ਸੁਣ, ਅੱਜ ਮੈਂ ਨਾ ਤੇਰੇ ਹੱਥਾਂ ਦੀ ਰੋਟੀ ਖਾਣੀ ਆਲੂਆਂ ਵਾਲੀ।
ਹਾਂਜੀ। ਮੇਰੇ ਹੱਥ ਦੀ ਰੋਟੀ?
ਹਾਂ, ਆ ਪਸ਼ਵਿੰਦਰ ਦੇ ਤੇ ਮੈਨੂੰ ਪਤਾ ਕਿੰਨੇ ਚਿਰ ਹੀ ਹੋ ਗਿਆ ਮੈਨੂੰ ਖਾਂਦੀ ਦਾ, ਪਰ ਮੈਨੂੰ ਬੜਾ ਚਾਅ ਆਉਂਦਾ ਈ ਕਿ ਮੈਂ ਨੂੰਹ ਦੇ ਹੱਥ ਦੀ ਰੋਟੀ ਖਾਵਾਂ। ਹਾਂ, ਤੂੰ ਇੰਝ ਕਰ, ਆਲੂਆਂ ਵਾਲੀ ਰੋਟੀ ਬਣਾ।
ਠੀਕ ਆ, ਬਣਾ ਲੈਂਦੀ।
ਚੱਲ।
ਚੱਲ ਇਹਨੂੰ ਹੌਲੀ ਹੌਲੀ ਕੰਮ ਦੱਸਾਂਗੀ ਤੇ ਇਹਨੂੰ ਪਤਾ ਲੱਗੇਗਾ ਨਾ ਕਿ ਹੌਲੀ ਹੌਲੀ ਕੰਮ ਮਾੜਾ ਮੋਟਾ ਕਰਿਆ ਕਰੇਗੀ। ਹੁਣ ਤੋਂ ਹੀ ਆਪਾਂ ਇਹਨੂੰ ਕਹਿ ਦਿਆ ਕਰਾਂਗੇ ਨਾ ਤੇ ਚੱਲ ਗੁੱਸਾ ਵੀ ਨਹੀਂ ਵਿਚਾਰੀ ਕਰੇਗੀ। ਮਾੜਾ ਮੋਟਾ ਚੱਲ ਕੰਮ ਕੁਮ ਖਲੇਰਾ ਖਲੂਰਾ ਹੀ ਚੁੱਕ ਦਿਆ ਕਰੇਗੀ। ਚੱਲ ਕੋਲ ਪੁਸ਼ਪਿੰਦਰ ਨਾਲ ਮਾੜਾ ਮੋਟਾ ਚੌਂਕੇ 'ਚ ਹੱਥ ਹੀ ਵਟਾ ਦਿਆ ਕਰੇਗੀ। ਹੁਣ ਪੁਸ਼ਪਿੰਦਰ ਕਹਿੰਦੀ ਤੇ ਪਈ ਸੀ, ਚੱਲ ਇੰਝ ਕਰ, ਮੈਂ ਰੋਟੀ ਪਕਾਉਂਦੀ ਹਾਂ ਤੇ ਤੂੰ ਕੋਲ ਚਾਹ ਬਣਾ ਲੈ। ਆਹ ਸਗੋਂ ਚੰਗਾ, ਹੌਲੀ ਹੌਲੀ ਦੱਸੇਗੀ ਤੇ ਇਹਨੂੰ ਥੋੜ੍ਹੀ ਜਿਹੀ ਪਤਾ ਲੱਗੇਗਾ ਕਿ ਘਰ ਦੀ ਜ਼ਿੰਮੇਵਾਰੀ ਹੈ।
ਕਿਰਨ ਆ ਗਈ ਹੈ ਪੁੱਤਰ? ਚੱਲ ਆਈ ਆ ਫਿਰ, ਦਵਾ ਤਵਾ ਫੜਾ ਮੈਨੂੰ ਜਰਾ ਜਲਦੀ ਜਲਦੀ, ਮੈਂ ਬਣਾਵਾਂ ਰੋਟੀ।
ਹਾਂਜੀ। ਉਹ ਮੰਮੀ, ਮੇਰੀ ਗੱਲ ਸੁਣੋ।
ਹਾਂਜੀ।
ਮੈਂ ਨਾ ਤੁਹਾਡੇ ਨਾਲ ਇੰਨਾ ਜ਼ਿਆਦਾ ਨਾ ਸ- ਉਹ ਸਟ੍ਰੈਸ ਸੀਗਾ, ਮੈਂ ਤੁਹਾਨੂੰ ਗੱਲ ਕਹਿਣ ਦਾ ਮੈਨੂੰ ਚੇਤਾ ਹੀ ਭੁੱਲ ਗਿਆ।
ਕੀ ਹੋਇਆ?
ਉਹ ਪਤਾ ਕੀ ਆ, ਉਹ ਨਾ ਮੰਮਾ ਦਾ ਫੋਨ ਆਇਆ ਸੀਗਾ ਸਵੇਰੇ, ਮੈਨੂੰ ਯਾਦ ਹੀ ਨਹੀਂ ਰਿਹਾ ਮੈਂ ਤੁਹਾਨੂੰ ਕਵਾਂ।
ਹਾਂ
ਪਤਾ ਕੀ ਕਹਿੰਦੇ ਸੀ? ਉਹ ਕਹਿੰਦੇ ਸੀ ਮੇਰੀ ਤਬੀਅਤ ਠੀਕ ਨਹੀਂ ਆ, ਤੁਹਾਨੂੰ ਪਤਾ ਤਾਂ ਹੈਗਾ ਵਾ ਉਹ ਇਕੱਲੇ ਆ ਤੇ ਪਾਪਾ ਗਏ ਹੋਏ ਆ ਬਾਹਰ।
ਹਾਂ,
ਤੇ ਫਿਰ ਮੈਂ ਸੋਚਣ ਦੀ ਮੈਂ ਹੋ ਆਵਾਂ, ਉਹਨਾਂ ਦੀ ਤਬੀਅਤ ਨਹੀਂ ਠੀਕ ਆ, ਮੈਂ ਜਾਵਾਂਗੀ ਥੋੜਾ ਉਹਨਾਂ ਨੂੰ ਸਹੀ ਲੱਗ ਲੱਗੂਗਾ ਨਾ।
ਤੇ ਪੁੱਤ ਮੈਂ ਵੀ ਨਾਲ ਚੱਲਨੀ ਆ, ਤੂੰ ਇਕੱਲੀ ਕਿੱਥੇ ਜਾਏਂਗੀ? ਮੈਂ ਨਾਲ ਚੱਲਨੀ ਆ ਤੇਰੇ, ਮੈਂ ਵੀ ਪਤਾ ਲੈ ਆਵਾਂਗੀ ਨਾ ਨਾਲੇ।
ਅਹ, ਨਹੀਂ ਮੰਮੀ, ਤੁਸੀਂ ਕਿਤਨਾ ਪਤਾ ਲੈ ਆਓਗੇ ਇਹ?
ਤੇ ਤੂੰ ਕਿਸ ਤਰ੍ਹਾਂ ਜਾਣਾ ਪੁੱਤ ਇਕੱਲਿਆਂ? ਜਾਂ ਗੋਲਡੀ ਨੂੰ ਟੈਲੀਫੋਨ ਕਰ।
ਹਮ, ਨਹੀਂ ਨਹੀਂ, ਉਹਨਾਂ ਨੂੰ ਕਿਉਂ ਡਿਸਟਰਬ ਕਰਨਾ? ਉਹਨਾਂ ਦੀ ਤੇ ਮੀਟਿੰਗ ਚੱਲਣ ਦੀ ਆ, ਮੈਂ ਗੱਡੀ ਲੈ ਕੇ ਚੱਲ ਜਾਂਗੀ ਆਪੇ। ਘਰ ਵੀ ਤੇ ਕੋਈ ਨਹੀਂ ਹੈਗਾ, ਘਰ ਵੀ ਤੇ ਤੁਹਾਨੂੰ ਪਤਾ ਦਾਦੀ ਜੀ ਇਕੱਲੇ ਆ। ਤੁਸੀਂ ਘਰੇ ਰਹੋ, ਮੈਂ ਮੰਮੀ ਨੂੰ ਮਿਲ ਕੇ ਨਾ ਮੈਂ ਆ ਜਾਣਾ। ਮੈਂ ਕਿਹੜਾ ਉੱਥੇ ਰਹਿਣਾ ਵਾ, ਮੈਂ ਛੇਤੀ ਆ ਜਾਣਾ ਮੰਮੀ।
ਫਿਰ ਗੱਡੀ ਲੈ ਕੇ ਜਾਏਂਗੀ?
ਹਾਂਜੀ ਹਾਂਜੀ।
ਪੁੱਤ ਮੇਰੀ ਗੱਲ ਸੁਣ, ਅਸੀਂ ਦੋਨੋਂ ਇਕੱਠੇ ਚੱਲਨੇ ਆ, ਉਹ ਬਿਮਾਰ ਹੋਏ ਆ, ਉਹਨਾਂ ਨੂੰ ਇੱਥੇ ਲੈ ਆਉਂਦੇ ਆ ਨਾਲ।
ਨਹੀਂ ਨਹੀਂ ਨਹੀਂ, ਇੱਥੇ ਕੀ ਕਰਨਾ?
ਹਾਂ
ਤੁਹਾਨੂੰ ਪਤਾ ਮੰਮਾ ਦਾ ਦਿਲ ਨਹੀਂ ਲੱਗਦਾ, ਉਹਨਾਂ ਨੂੰ ਬਸ ਆਪਣੇ ਰੂਮ ਦੇ ਵਿੱਚ ਹੀ ਨੀਂਦ ਆਉਂਦੀ, ਹੋਰ ਉਹ ਕਿਤੇ ਵੀ ਨਹੀਂ ਸੌਂਦੇ। ਤੇ ਨਾਲੇ ਮੈਂ ਗੱਡੀ ਲੈ ਕੇ ਤੇ ਚੱਲੀ ਹਾਂ, ਮੈਂ ਉਹਨਾਂ ਨੂੰ ਮੈਡੀਸਨ ਮੈਨੂੰ ਪਤਾ ਨਾ ਕਿੱਥੋਂ ਖਾਂਦੇ, ਮੈਂ ਉੱਥੋਂ ਹੀ ਦਵਾ ਦੇਵਾਂਗੀ। ਤੇ ਫਿਰ ਮੈਂ ਜਾਵਾਂ ਹੁਣ?
ਵੈਸੇ ਪੁੱਤਰ ਮੇਰਾ ਤਾਂ ਮਨ ਹੀ ਮੈਂ ਨਾਲ ਚੱਲਾਂ ਤੇਰੇ, ਮੈਂ ਵੀ ਪਤਾ ਕਰਕੇ ਆਵਾਂ। ਅੱਗੋਂ ਤੇਰੀ ਮਰਜ਼ੀ ਹੈ, ਦੇਖ ਲੈ। ਹੈਂ, ਜੇ ਜਾਣਾ ਗੱਡੀ ਲੈ ਕੇ ਤੇ ਧਿਆਨ ਨਾਲ ਜਾਵੀਂ।
ਠੀਕ ਆ ਮੰਮੀ।
ਹੈਂ, ਆਹੋ, ਤੇ ਆ ਜਾਈਂ ਜਲਦੀ ਮੈਂ।
ਹਾਂਜੀ, ਕੋਈ ਨਹੀਂ, ਮੈਂ ਤੁਹਾਨੂੰ ਫੋਨ ਕਰ ਦਾਂਗੀ ਉੱਥੋਂ।
ਹਾਂ, ਫੋਨ ਕਰਕੇ ਦੱਸੀ ਮੰਮੀ ਦਾ ਹਾਲ ਕੀ ਹੈ। ਠੀਕ ਹੈ ਪੁੱਤਰ?
ਹਾਂ ਹਾਂ, ਠੀਕ ਆ।
ਹਾਂ, ਪਰਮਾਤਮਾ ਦੀ ਮੰਮੀ ਠੀਕ ਠਾਕ ਰਵੇ, ਇਹਦੇ ਪਾਪਾ ਵੀ ਨਹੀਂ ਇੱਥੇ ਹੈਗੇ, ਬਾਹਰ ਗਏ ਹੈ। ਵਾਹਿਗੁਰੂ ਠੀਕ ਹੀ ਰੱਖੇ। ਮੈਂ ਤਾਂ ਕਹਿੰਦੀ ਵੀ ਮੈਂ ਨਾਲ ਜਾਂਦੀ ਹਾਂ, ਦੇਖਣੀ ਹਾਂ। ਉਹ ਕਹਿੰਦੀ ਮੈਂ ਇਕੱਲੀ ਆਉਂਦੀ ਹਾਂ। ਚੱਲ ਕੋਈ ਨਹੀਂ, ਦੱਸੇਗੀ ਉਹ।
ਪਤਾ ਨਹੀਂ ਕਿਰਨ ਫੋਨ ਕਿਉਂ ਨਹੀਂ ਚੁੱਕਦੀ ਪਈ। ਇੰਨੇ ਫੋਨ ਕੀਤੇ ਮੈਂ। ਠੀਕ ਠਾਕ ਹੋਵੇ ਤੇ ਸਹੀ। ਕਹਿਣ ਡਈ ਸੀ ਬਾਹਰ ਜਾਣਾ ਆਪਾਂ, ਚਲੇ ਨਾ ਗਏ ਹੁਣ। ਪਰ ਜੇ ਬਾਹਰ ਜਾਣਾ ਹੁੰਦਾ ਤੇ ਮੈਨੂੰ ਤਾਂ ਫੋਨ ਕਰ ਹੀ ਦੇਣਾ ਸੀ ਉਹਨੇ।
ਕਿਰਨ, ਤੂੰ, ਮੈਂ ਤੈਨੂੰ ਕਦੋਂ ਦੀ ਫੋਨ ਲਾਣ ਡਈ ਹਾਂ।
ਹਾਂਜੀ ਮੰਮੀ, ਮੇਰੀ ਗੱਲ ਸੁਣੋ, ਜੇ ਮੈਂ ਫੋਨ ਨਹੀਂ ਚੁੱਕਣ ਦੀ ਤੇ ਮੈਨੂੰ ਫੋਨ ਕਰੀ ਜਾਂਦੇ ਕਰੀ ਜਾਂਦੇ, ਮੈਂ ਡਰਾਈਵਿੰਗ ਕਰਨ ਦੀ ਸੀ ਤਾਂ ਨਹੀਂ ਮੈਂ ਫੋਨ ਚੁੱਕ ਪਾਈ ਤੁਹਾਡਾ।
ਇਹ ਤਾਂ ਤੂੰ ਚੰਗਾ ਕੀਤਾ, ਡਰਾਈਵਿੰਗ ਕਰਦੀ ਨੇ ਫੋਨ ਨਹੀਂ ਚੁੱਕਿਆ।
ਤੇ ਹੋਰ ਕੀ, ਅੱਜ ਕੱਲ ਤੁਹਾਨੂੰ ਪਤਾ ਵਾ, ਨਾਲ ਹੀ ਚਲਾਨ ਹੋ ਜਾਂਦੇ ਡਰਾਈਵਿੰਗ ਕਰਦੇ ਤੇ।
ਚਲੋ ਚੰਗੀ ਗੱਲ ਹੈ ਜੇ ਚਲਾਨ ਹੁੰਦੇ ਤਾਂ, ਨਹੀਂ ਤਾਂ ਬਸ ਇੱਕ ਪਾਸੇ ਡਰਾਈਵਿੰਗ ਕਰਦੇ ਹੁੰਦੇ ਆ ਤੇ ਦੂਜੇ ਪਾਸੇ ਫੋਨ।
ਤੇ ਹੋਰ ਕੀ ਮੰਮੀ, ਰੈੱਡ ਲਾਈਟ ਦੇ ਉੱਤੇ ਤੁਹਾਨੂੰ ਪਤਾ ਹੀ ਆ ਕਿਤਨਾ ਫਿਰ ਸਕੂਲ ਵਾਲੇ ਵੀ ਵੈਨਾਂ ਭਜਾ ਕੇ ਲੈ ਤੇ ਹੁਣ ਚੰਗਾ ਲੱਗਾ।
ਚੰਗੀ ਗੱਲ ਹੈ ਪੁੱਤ, ਕਿਉਂਕਿ ਤੁਸੀਂ ਲੋਕ ਤਾਂ ਸਖਤਾਈ ਤੋਂ ਬਿਨਾਂ ਤੇ ਮੰਨਦੇ ਹੀ ਨਹੀਂ।
ਹਾਂਜੀ ਮੰਮੀ, ਇਹ ਗੱਲ ਤੇ ਹੈ,
ਬਹੁਤ ਵਧੀਆ ਕੀਤਾ ਉਹਨਾਂ ਨੇ, ਔਰ ਸਾਰਿਆਂ ਨਾਲੋਂ ਵਧੀਆ ਗੱਲ ਆ ਕਿ ਲਾਈਵ ਹੀ ਚਲਾਨ ਕੱਟੀ ਜਾਂਦੇ, ਬੜਾ ਵਧੀਆ ਹੋ ਗਿਆ।
ਸਹੀ ਕਿਹਾ। ਇਹ ਤੇ ਹੈ ਮੰਮੀ।
ਅੱਛਾ, ਮੈਂ ਤੇਰੇ ਕੋਲ ਬਹਿ ਗਈ ਆ, ਲੈ ਕੇ ਆਵਾਂ ਕੁਝ ਖਾਣ ਪੀਣ।
ਉਹ ਨਹੀਂ ਨਹੀਂ, ਬਹਿ ਜਾਓ, ਕੀ ਕਰਨਾ, ਮੈਂ ਕੁਛ ਨਹੀਂ ਖਾਣਾ।
ਤੇ ਮੇਰੀ ਗੱਲ ਸੁਣ, ਤੂੰ ਦਾਦੀ ਨੂੰ ਲੈਣਾ ਸੀ ਤੇ ਮੰਮੀ ਨੂੰ ਲੈਣਾ ਸੀ।
ਨਹੀਂ ਨਹੀਂ ਮੰਮੀ, ਮੈਨੂੰ ਕੋਈ ਕੰਮ ਸੀਗਾ ਤਾਂ ਕਰਕੇ ਫਿਰ ਮੈਂ ਉਹਨਾਂ ਨੂੰ ਲੈ ਕੇ ਨਹੀਂ ਆਈ।
ਐਸਾ ਮੇਰੀ ਧੀ ਰਾਣੀ ਨੂੰ ਕਿਹੜਾ ਕੰਮ ਆ ਜਿਹੜੀ ਤੂੰ ਕੱਲੀ ਆਈ ਆ? ਸ਼ਾਪਿੰਗ ਕਰਨੀ ਹੋਣੀ ਕੋਈ?
ਨਹੀਂ ਮੰਮੀ, ਕੋਈ ਸ਼ਾਪਿੰਗ ਨਹੀਂ ਕਰਨੀ।
ਕੀ ਹੋਇਆ, ਤੇਰਾ ਮੂੰਹ ਕਿਉਂ ਬਣਿਆ ਹੋਇਆ? ਸਭ ਠੀਕ ਆ? ਕੀ ਗੱਲ, ਮੇਰੇ ਪੁੱਤ ਨਾਲ ਲੜਾਈ ਹੋ ਗਈ ਤੇਰੀ?
ਨਹੀਂ ਨਹੀਂ ਮੰਮੀ, ਲੜਾਈ ਕਾਹਦੀ ਹੋਣੀ ਆ?
ਕਿਤੇ ਸੱਸ ਨਾ ਹੋ ਗਈ ਆ?
ਨਹੀਂ, ਸੱਸ ਨਾਲ ਵੀ ਕੀ ਲੜਾਈ ਹੋਣੀ ਮੇਰੀ।
ਚੱਲ ਦਾਦੀ ਨਾ ਹੋ ਗਈ ਹੋਣੀ ਆ, ਦਾਦੀ ਸਿਆਣੀ ਆ, ਕੋਈ ਨਾ ਕੋਈ ਗੱਲ ਕਹਿਤੀ ਹੋਣੀ ਆ ਜਿਹੜੀ ਤੈਨੂੰ ਬੁਰੀ ਲੱਗੀ ਹੋਣੀ ਆ।
ਨਹੀਂ ਨਹੀਂ ਮੰਮੀ, ਉਹ ਵੀ ਨਹੀਂ ਕੁਛ ਕਹਿੰਦੇ।
ਤੇ ਫੇਰ ਕੀ ਗੱਲ ਆ, ਦੱਸ ਤੇ ਸਹੀ ਮੈਨੂੰ, ਮੈਂ ਤਾਂ ਡਰੀ ਜਾਣ ਡਈ ਆ।
ਕੀ ਦੱਸਾਂ ਮੰਮੀ ਤੁਹਾਨੂੰ ਮੈਂ।
ਹਾਂ, ਪਰ ਦੱਸਣਾ ਤੇ ਪੈਣਾ ਹੀ ਆ।
ਠੀਕ ਆ। ਹੂੰ।
ਹਾਂ
ਨਹੀਂ ਤੇ ਮੇਰੇ ਢਿੱਡ 'ਚ ਪੀੜ ਹੋਈ ਜਾਣੀ ਨਾ। ਮੰਮੀ ਮੇਰੀ ਗੱਲ ਸੁਣੋ, ਆ ਨਾ ਠੀਕ ਆ ਮੇਰਾ ਵਿਆਹ ਹੋ ਗਿਆ, ਪਰ ਤੁਸੀਂ ਵੇਖੋ ਅਜੇ ਚਾਰ ਮਹੀਨੇ ਹੀ ਹੋਏ ਆ ਮੇਰੇ ਵਿਆਹ ਨੂੰ, ਤੇ ਮੇਰੀ ਸੱਸ ਹੁਣ ਤੋਂ ਹੀ ਮੇਰੇ ਤੇ ਕਿੰਨੀ ਜ਼ਿੰਮੇਵਾਰੀ ਪਾਉਂਦੀ ਆ।
ਹਾਂ ਦੱਸ। ਹੂੰ
ਮੈਨੂੰ ਨਾ ਬੋਝ ਲੱਗਣ ਦਿਆ। ਸਵੇਰੇ ਮੇਰੇ ਕੋਲ ਆਏ ਤੇ ਕਹਿੰਦੇ ਸਵੇਰੇ ਛੇਤੀ ਉੱਠਿਆ ਕਰ, ਸਾਢੇ ਛੇ ਵਜੇ ਉੱਠਿਆ ਕਰ, ਤੇ ਕੀ ਕਹਿੰਦੇ ਆ ਉੱਠ ਕੇ ਅ, ਗੁ- ਉਹ ਕੀ ਕਹਿੰਦੇ ਬਾਬਾ ਜੀ ਦੇ ਰੂਮ ਤੇ ਜਾਇਆ ਕਰ, ਕੱਪੜੇ ਲਾਹ ਲਿਆ ਕਰ, ਮੇਰੇ ਨਾਲ ਆ ਕੇ ਰੋਟੀ ਬਣਾ ਲਾ।
ਹੂੰ
ਹਾਏ, ਤੇ ਜਦੋਂ ਉਹਨਾਂ ਨੇ ਆਹ ਕਿਹਾ ਤੇ ਮੈਂ ਸੋਚਿਆ ਹਾਏ ਤੇ ਮੇਰਾ ਹੁਣੇ ਹੁਣੇ ਵਿਆਹ ਹੋਇਆ ਤੇ ਮੇਰਾ ਚੂੜਾ ਨਹੀਂ ਖਰਾਬ ਹੋ ਜਾਊਗਾ ਕੰਮ ਕਰਦੇ ਕਰਦੇ। ਨਾਲੇ ਮੇਰੇ ਤੋਂ ਨਹੀਂ ਇੰਨਾ ਕੰਮ ਕੁੰਮ ਹੁੰਦਾ, ਤੁਹਾਨੂੰ ਤੇ ਪਤਾ ਹੀ ਆ, ਮੈਂ ਇੱਥੇ ਨਹੀਂ ਕਦੀ ਕੰਮ ਕੀਤਾ ਤੇ ਉੱਥੇ ਵੀ ਮੈਨੂੰ ਆਦਤ ਨਹੀਂ। ਪਹਿਲਾਂ ਤੇ ਮੈਂ ਚਾਰ ਮਹੀਨੇ ਕੋਈ ਕੰਮ ਨਹੀਂ ਕੀਤਾ, ਹੁਣ ਇੱਕਦਮ ਮੇਰੇ ਤੇ ਇੰਨਾ ਬੋਝ ਜਿਹਾ ਪਾਈ ਜਾਂਦੇ ਆ। ਤੁਹਾਨੂੰ ਤਾਂ ਵੇਖੋ ਗਲਤ ਆ ਨਾ, ਮੈਨੂੰ ਤੇ ਬੋਝ ਲੱਗਣ ਦਿਆ ਸਾਰਾ।
ਨਹੀਂ ਪੁੱਤਰ, ਗਲਤ ਨਹੀਂ, ਸਹੀ ਆ।
ਸਹੀ?
ਹਾਂ ਸਹੀ ਹੈਗਾ, ਮੈਨੂੰ ਤੇਰੇ 'ਚ ਕੁਝ ਗਲਤ ਨਹੀਂ ਲੱਗਾ। ਮੇਰੀ ਗੱਲ ਸੁਣ ਪੁੱਤਰ, ਵਿਆਹ ਤੋਂ ਪਹਿਲਾਂ ਗੱਲ ਹੋਰ ਹੁੰਦੀ ਹੈ, ਵਿਆਹ ਤੋਂ ਪਹਿਲਾਂ ਕੁੜੀਆਂ ਨੌਂ ਵਜੇ ਉੱਠਦੀਆਂ, ਦਸ ਵਜੇ ਉੱਠਦੀਆਂ, ਮਾਵਾਂ ਵੀ ਕਹਿੰਦੀਆਂ ਕੋਈ ਗੱਲ ਨਹੀਂ, ਸੁੱਤੀ ਆ ਤੇ ਸੁੱਤੀ ਰਵੇ। ਪੁੱਤਰ, ਅਸਲੀ ਜ਼ਿੰਦਗੀ ਤਾਂ ਵਿਆਹ ਤੋਂ ਬਾਅਦ ਚਾਲੂ ਹੁੰਦੀ ਨਾ। ਤੇਰੀ ਸੱਸ ਨੇ ਜੋ ਵੀ ਤੈਨੂੰ ਕਿਹਾ, ਕੁਝ ਗਲਤ ਨਹੀਂ ਕਿਹਾ। ਉਹਨਾਂ ਨੇ ਤਾਂ ਤੈਨੂੰ ਤੇਰੀ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਇਆ ਪੁੱਤਰ।
ਮੰਮੀ, ਹੁਣ ਤੁਸੀਂ ਵੀ ਉਹਨਾਂ ਦੇ ਵੱਲ ਦੀ ਗੱਲ ਕਰੋ, ਆਪਣੀ ਕੁੜੀ ਦੇ ਵੱਲ ਦੀ ਗੱਲ ਨਾ ਕਰਿਓ ਤੁਸੀਂ।
ਅੱਛਾ ਠੀਕ ਆ, ਤੂੰ ਮੇਰੀ ਗੱਲ ਸੁਣ।
ਸੁਣਾਓ।
ਤੇਰੀ ਭਾਬੀ ਜਦੋਂ ਇੱਥੇ ਵਿਆਹੀ ਆਈ ਸੀ,
ਹੂੰ। ਹਾਂਜੀ।
ਤੇ ਮੈਂ ਤੇ ਉਹ ਕਿੰਨੇ ਵਜੇ ਉੱਠਦੀਆਂ ਸੀ?
ਭਾਬੀ ਦੇ ਵਿਆਹ ਤੋਂ ਦੂਜੇ ਕੁ ਦਿਨ ਹੀ ਛੇ ਵਜੇ ਉੱਠਣ ਲੱਗ ਪਏ ਸੀ।
ਉੱਠਣ ਲੱਗ ਪਈ ਸੀ ਨਾ?
ਹਾਂਜੀ।
ਤੇ ਮੇਰੇ ਨਾਲ ਬੈਠ ਕੇ ਚਾਹ ਪੀਂਦੀ ਹੁੰਦੀ ਸੀ ਨਾ?
ਹਾਂਜੀ, ਸਵੇਰੇ।
ਤੇ ਪੂਜਾ ਰੂਮ ਵਿੱਚ ਆਪਾਂ ਇਕੱਠੀਆਂ ਜਾਂਦੀਆਂ ਸੀ ਨਾ?
ਜਾਂਦੇ ਸੀ।
ਤੇ ਫੇਰ ਪੁੱਤ, ਤੂੰ ਵੀ ਤਾਂ ਉਸ ਘਰ ਦੀ ਨੂੰਹ ਆ ਨਾ, ਤੇਰਾ ਵੀ ਤੇ ਫਰਜ਼ ਹੈ ਨਾ। ਜਾਂ ਤਾਂ ਹੋਵੇ ਕਿ ਤੈਨੂੰ ਸਾਰਾ ਦਿਨ ਕਹਿੰਦੇ ਰਹੇ ਤੂੰ ਕੰਮ ਕਰੀ ਜਾ, ਕੰਮ ਕਰੀ ਜਾ, ਆਪ ਬੈਠੀਆਂ ਰਹਿੰਦੀਆਂ। ਜੇ ਤੇਰੀ ਭਾਬੀ ਇਹੋ ਸੋਚ ਸੋਚਦੀ, ਮੇਰੀ ਉਹਦੀ, ਤੇਰੀ ਤੇ ਉਹਦੀ ਕਿੰਨੀ ਲੜਾਈ ਹੋਣੀ ਸੀ, ਹੋਣੀ ਸੀ ਨਾ? ਤੇ ਫੇਰ ਘਰ ਵਿੱਚ ਕਲੇਸ਼ ਹੋਣਾ ਸੀ। ਐਸ ਕਰਕੇ ਪੁੱਤਰ, ਜੋ ਵੀ ਤੇਰੀ ਸੱਸ ਨੇ ਸਮਝਾਇਆ, ਸਹੀ ਸਮਝਾਇਆ। ਤੈਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ, ਨਾ ਕਿ ਬੋਝ। ਜੇ ਤੇਰੀ ਸੱਸ ਨੇ ਕਹਿਤਾ ਤੜਕੇ ਉੱਠ, ਤੇ ਇਹਦੇ 'ਚ ਉਹਨਾਂ ਨੇ ਕੀ ਮਾੜਾ ਕਿਹਾ? ਸਗੋਂ ਪੁੱਤ, ਇਸ ਨਾਲ ਤੇਰੀ ਸੋਭਾ ਹੋਏਗੀ। ਹਰ ਸੱਸ ਇਹ ਚਾਹੁੰਦੀ ਹੈਗੀ ਆ ਕਿ ਮੇਰੀ ਨੂੰਹ ਦੀ ਚਾਰ ਜਣੇ ਵਿੱਚ ਇੱਜ਼ਤ ਹੋਵੇ, ਇਹ ਨਾ ਹੋਵੇ ਇਹਨੂੰ ਤਾਂ ਦਲਿੱਦਰ ਆ, ਬਾਰਾਂ ਵਜੇ ਤੋਂ ਪਹਿਲਾਂ ਉੱਠਦੀ ਨਹੀਂ ਹੈਗੀ। ਸਮਝੀ ਮੇਰੀ ਗੱਲ ਕਿ ਨਹੀਂ ਕੁਝ? ਹੁਣ ਵੇਖ, ਤੇਰੀ ਭਰਜਾਈ ਨੇ ਪੇਕੇ ਜਾਣਾ ਸੀ ਰਹਿਣ ਵਾਸਤੇ, ਮੈਂ ਇਕੱਲੀ ਆ ਘਰ, ਇਕੱਲੀ ਆ ਨਾ। ਉਹਨੇ ਇਸ ਜ਼ਿੰਮੇਵਾਰੀ ਨੂੰ ਪੂਰਾ ਬੜਾ ਵਧੀਆ ਨਿਭਾਇਆ। ਉਹਨੇ ਉਹ ਮੈਨੂੰ ਕਹਿੰਦੀ, ਮੰਮੀ ਜੀ ਤੁਸੀਂ ਇਕੱਲੇ ਜੇ ਘਰ, ਮੈਂ ਸਵੇਰੇ ਜਾ ਕੇ ਸ਼ਾਮਾਂ ਨੂੰ ਆ ਜਾਣਾ। ਔਰ ਜਾ ਕੇ ਕਿਚਨ 'ਚ ਵੇਖ, ਸਾਰਾ ਕੰਮ ਕਰਕੇ ਗਈ ਹੈ, ਮੇਰੀ ਰੋਟੀ ਬਣਾ ਕੇ ਪੈਕ ਕਰਕੇ ਗਈ ਹੈ। ਤੇ ਰਾਤ ਨੂੰ ਕਹਿੰਦੀ ਸੀ, ਮੰਮੀ ਮੈਂ ਸ਼ਾਮਾਂ ਤੱਕ ਆ ਜਾਂਗੀ, ਤੁਸੀਂ ਰਸੋਈ 'ਚ ਨਹੀਂ ਜਾਣਾ। ਇਹ ਹੁੰਦੀ ਆ ਸਿਆਣੀ ਨੂੰਹ ਦੀ ਸਮਝਦਾਰੀ, ਨਾ ਕਿ ਉਹਨੇ ਸੋਚਿਆ ਕਿ ਬੋਝ ਆ, ਮੇਰਾ ਆਦਮੀ ਨਹੀਂ ਘਰ, ਕੋਈ ਵੀ ਨਹੀਂ ਘਰ, ਤੇ ਮੈਂ ਇੱਥੇ ਕਿਉਂ ਕਰਾਂ, ਮੈਂ ਤਰਮਾਨ ਨਾਲ ਜਾ ਕੇ ਪੇਕੇ ਰਵਾਂ।
ਗੱਲ ਤੇ ਸਹੀ ਆ ਮੰਮੀ ਤੁਹਾਡੀ। ਮੈਨੂੰ ਤੇ ਫੇਰ ਮੇਰੀ ਸੱਸ ਨੇ ਚਾਰ ਮਹੀਨੇ ਕੁਛ ਨਹੀਂ ਕਰਾਇਆ। ਭਾਬੀ ਨੇ ਤੇ ਆਂਦੇ ਹੀ ਆਪਣੀ ਜ਼ਿੰਮੇਵਾਰੀ ਸਮਝ ਲਈ ਸਾਰੀ। ਮੈਂ ਹੀ ਗਲਤ ਸੀ। ਮੈਂ ਨਾ ਤੁਹਾਨੂੰ ਪਤਾ ਤੇ ਹੈਗਾ ਮੇਰੀ ਆਦਤ ਦਾ, ਮੈਂ ਕਾਹਲੀ ਛੇਤੀ ਪੈ ਜਾਂਦੀ ਹਾਂ, ਤਾਂ ਕਰਕੇ।
ਪੁੱਤ, ਵਿਆਹ ਤੋਂ ਬਾਅਦ ਹਰ ਕੁੜੀ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪੈਂਦੀ ਹੈ। ਜੇ ਨਾ ਨਾ ਤੂੰ ਸਮਝੀ, ਘਰ 'ਚ ਲੜਾਈ ਕਲੇਸ਼ ਹੋ ਜਾਊਗਾ ਪੁੱਤ।
ਸਹੀ ਕਿਹਾ ਮੰਮੀ, ਹੁਣ ਤੇ ਸਾਰੇ ਬਹੁਤ ਚੰਗੇ ਆ। ਜੇ ਮੈਂ ਇਤਨਾ ਹੀ ਕਰਦੀ ਰਹੀ, ਉਹਨਾਂ ਨੇ ਤੇ ਇਹੋ ਹੀ ਕਹਿਣਾ ਵਾ ਕਿ ਇਹਦਾ ਤੇ ਰੋਜ਼ ਦਾ ਹੀ ਕੰਮ ਆ, ਇਹਨੂੰ ਛੱਡੋ ਪਰਾਂ। ਨੂੰਹਾਂ ਨੂੰ ਆਪਣੀ ਇੱਜ਼ਤ ਆਪ ਹੀ ਬਣਾਉਣੀ ਪੈਂਦੀ ਸਹੁਰੇ ਘਰ 'ਚ।
ਹਾਂ ਪੁੱਤਰ।
ਚਲੋ ਮੰਮੀ, ਫਿਰ ਹੁਣ ਮੈਂ ਜਾਵਾਂ, ਉਹ ਮੇਰੀ ਨਾ ਆਲੂ ਵਾਲੀ ਰੋਟੀ ਦਾ ਵੇਟ ਕਰਦੇ ਹੋਣੇ।
ਹਾਂ, ਤੇ ਨਾਲੇ ਮੇਰੀ ਧੀ ਨੂੰ ਕਿਹੜਾ ਨਹੀਂ ਕੋਈ ਕੰਮ ਕਰਨਾ ਆਂਦਾ, ਸਾਰੇ ਤੇ ਆਂਦੇ ਆ।
ਗੱਲ ਤੇ ਸਹੀ ਹੈ, ਕੰਮ ਤੇ ਮੈਨੂੰ ਸਾਰੇ ਆਉਂਦੇ।
ਜੇ ਪੁੱਤਰ ਧੀ ਨੂੰ ਚਾਅ ਹੁੰਦਾ ਨਾ ਕਿ ਮੈਂ ਬਵਾਂ, ਮੇਰੀ ਭਰਜਾਈ ਮੈਨੂੰ ਗਰਮ ਗਰਮ ਰੋਟੀ ਖਵਾਵੇ, ਮੇਰੀ ਮਾਂ ਮੈਨੂੰ ਗਰਮ ਗਰਮ ਰੋਟੀ ਖਵਾਵੇ, ਐਸੇ ਤਰ੍ਹਾਂ ਸੱਸ ਨੂੰ ਵੀ ਚਾਅ ਹੁੰਦਾ ਹੈ ਕਿ ਮੈਂ ਬਵਾਂ, ਮੇਰੀ ਨੂੰਹ ਗਰਮ ਗਰਮ ਚਾਹ ਲੈ ਕੇ ਆਵੇ, ਮੇਰੀ ਨੂੰਹ ਗਰਮ ਗਰਮ ਰੋਟੀ ਲੈ ਕੇ ਆਵੇ ਤੇ ਖਾਵਾਂ ਮੈਂ। ਉਹਨਾਂ ਚੀਜ਼ਾਂ ਵਿੱਚ ਪੁੱਤ ਪਿਆਰ ਛੁਪਿਆ ਹੁੰਦਾ ਹੈ।
ਸਹੀ ਕਿਹਾ ਮੰਮੀ, ਫਿਰ ਹੁਣ ਮੈਂ ਜਾਵਾਂ।
ਜਾ ਪੁੱਤ।
ਚਲੋ ਬਾਹਰ ਤੱਕ ਤੇ ਛੱਡ ਆਓ ਨਾ।
ਮੇਰੀ ਗੱਲ ਸੁਣ।
ਹਾਂਜੀ।
ਇਹਨੂੰ ਬੋਝ ਨਹੀਂ ਸਮਝਣਾ, ਇਹ ਜ਼ਿੰਮੇਵਾਰੀ।
ਜ਼ਿੰਮੇਵਾਰੀ। ਸਹੀ ਕਿਹਾ ਮੰਮੀ, ਸਹੁਰੇ ਪਰਿਵਾਰ 'ਚ ਜਿਹੜੇ ਆ ਕੰਮ ਹੁੰਦੇ ਨਾ, ਇਹ ਬੋਝ ਨਹੀਂ ਹੁੰਦੇ, ਬੰਦਿਸ਼ਾਂ ਨਹੀਂ ਹੁੰਦੀਆਂ, ਇਹ ਜ਼ਿੰਮੇਵਾਰੀਆਂ ਹੁੰਦੀਆਂ।
ਜ਼ਿੰਮੇਵਾਰੀਆਂ ਹੁੰਦੀਆਂ।